ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਹੜ੍ਹਾਂ ਨੇ ਪੰਜਾਬ ਦੇ ਕਈ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਕੀਤਾ ਹੈ। ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਡੁੱਬਦੇ ਹੋਏ ਨਜ਼ਰ ਆ ਰਹੇ ਨੇ। ਲੋਕ ਆਪਣਾ ਸਮਾਨ ਲੈ ਕੇ ਕੋਠਿਆਂ ਤੇ ਬੈਠੇ ਨੇ, ਯਾਨੀ ਕਿ ਛੱਤਾਂ ਦੇ ਉੱਤੇ ਬੈਠੇ ਨੇ ਤੇ ਮਦਦ ਦਾ ਕਈ ਇੰਤਜ਼ਾਰ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਈ ਇੰਤਜ਼ਾਮ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ ਤੇ ਰਸਦ ਲੋਕਾਂ ਤੱਕ ਪਹੁੰਚ ਰਹੀ ਹੈ। ਸਮਾਜ ਸੇਵੀ ਸੰਸਥਾਵਾਂ ਵੀ ਅੱਗੇ ਆਈਆਂ ਨੇ ਤੇ ਹੁਣ ਪੰਜਾਬ ਦੇ ਵਿੱਚ ਬਾਰਿਸ਼ ਦਾ ਇੱਕ ਨਵਾਂ ਦੌਰ ਸ਼ੁਰੂ ਹੋ ਚੁੱਕਿਆ ਹੈ, ਜਿਨੇ ਕਾਫੀ ਜਲਥਲ ਕਰ ਦਿੱਤਾ ਹੈ। ਪਿੰਡਾਂ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ ਹੈ ਤੇ ਸ਼ਹਿਰਾਂ ਦੇ ਵਿੱਚ ਬਰਸਾਤ ਦੇ ਪਾਣੀ ਨੇ ਗਲੀਆਂ ਨਾਲੀਆਂ ਨੂੰ ਇੱਕ ਤਰੀਕੇ ਨਾਲ ਭਰ ਦਿੱਤਾ ਹੈ। ਲੱਗਦਾ ਹੈ ਕਿ ਉੱਥੇ ਵੀ ਹੜ੍ਹ ਆ ਚੁੱਕੇ ਨੇ। ਜਲੰਧਰ ਦੀ ਗੱਲ ਕਰੀਏ ਤਾਂ ਤਸਵੀਰਾਂ ਤੁਸੀਂ ਜਲੰਧਰ ਦੀਆਂ ਦੇਖ ਰਹੇ ਹੋ। ਜਲੰਧਰ ਦੇ ਵਿੱਚ ਗਲੀਆਂ ਬਾਜ਼ਾਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਹੈ ਕਿ ਭੁਲੇਖਾ ਪੈਂਦਾ ਹੈ ਕਿ ਸੱਚਮੁੱਚ ਇੱਥੇ ਹੜ੍ਹ ਆ ਚੁੱਕਿਆ, ਪਰ ਇਹ ਬਰਸਾਤ ਦਾ ਪਾਣੀ ਹੈ ਤੇ ਬਰਸਾਤ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲਗਾਤਾਰ ਜਾਰੀ ਹੈ। ਇਹਦੇ ਨਾਲ ਵੱਖ-ਵੱਖ ਤਰੀਕਿਆਂ ਦੀ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ। ਖਾਸ ਤੌਰ ਦੇ ਉੱਤੇ ਰੇਲ ਆਵਾਜਾਈ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ, ਕਿਉਂਕਿ ਟਰੈਕਾਂ ਦੇ ਉੱਤੇ ਪਾਣੀ ਭਰ ਚੁੱਕਿਆ ਹੈ। ਜਲੰਧਰ ਰੇਲਵੇ ਸਟੇਸ਼ਨ ਤੋਂ ਕਈ ਟ੍ਰੇਨਾਂ ਰੱਦ ਕੀਤੀਆਂ ਗਈਆਂ ਨੇ, ਜਿਹੜੀਆਂ ਵੱਖ-ਵੱਖ ਸੂਬਿਆਂ ਨੂੰ ਜਾਂਦੀਆਂ ਸੀ, ਵੱਖ-ਵੱਖ ਸਟੇਸ਼ਨਾਂ ਤੱਕ ਪਹੁੰਚਦੀਆਂ ਸੀ, ਤਾਂ ਉਹਨਾਂ ਨੂੰ ਅਗਲੇ ਹੁਕਮਾਂ ਤੱਕ ਰੱਦ ਕਰ ਦਿੱਤਾ ਗਿਆ, ਮੁਲਤਵੀ ਕਰ ਦਿੱਤਾ ਗਿਆ। ਤਾਂ ਇਹਦੇ ਨਾਲ ਮੁਸਾਫਰਾਂ ਨੂੰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕਈ ਥਾਵਾਂ ਦੇ ਉੱਤੇ ਸੜਕੀ ਆਵਾਜਾਈ ਪ੍ਰਭਾਵਿਤ ਹੋਈ ਹੈ ਤੇ ਇੱਕ ਹੁੰਦਾ ਹੈ ਕਿ ਰੇਲਵੇ ਦੇ ਰਾਹੀਂ ਆਪਾਂ ਸਫ਼ਰ ਕਰ ਲਈਏ, ਪਰ ਹੁਣ ਰੇਲਵੇ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ ਤੇ ਮੀਂਹ ਦੇ ਮੌਸਮ ਦੇ ਵਿੱਚ ਜਿਹੜਾ ਹਵਾਈ ਸਫ਼ਰ ਹੈ ਉਹ ਵੀ ਖਤਰੇ ਤੋਂ ਖਾਲੀ ਨਹੀਂ ਰਹਿੰਦਾ। ਇਹਤਿਆਤ ਵਜੋਂ ਕਈ ਜਿਹੜੀਆਂ ਉਡਾਨਾਂ ਨੇ ਉਹ ਵੀ ਰੱਦ ਕੀਤੀਆਂ ਜਾਂਦੀਆਂ ਨੇ। ਤੇ ਇੱਕ ਮੰਦਭਾਗੀ ਜਿਹੜੀ ਖਬਰ ਹੈ ਉਹ ਜਲੰਧਰ ਤੋਂ ਹੀ ਸਾਹਮਣੇ ਆਈ ਹੈ। ਜਲੰਧਰ ਰੇਲਵੇ ਸਟੇਸ਼ਨ ਦੇ ਉੱਤੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਹੈ। ਮੁੱਢਲੀ ਜਾਣਕਾਰੀ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਰੇਲਵੇ ਟਰੈਕ ਦੇ ਉੱਤੇ ਕਰੰਟ ਆ ਗਿਆ। ਕਰੰਟ ਆਉਣ ਦੇ ਨਾਲ ਉਹ ਜਿਵੇਂ ਹੀ ਟਰੈਕ ਦੇ ਉੱਤੇ ਉਤਰਦਾ ਹੈ, ਪਾਣੀ ਨੂੰ ਉਹਦੇ ਪੈਰ ਲੱਗਦੇ ਨੇ ਤਾਂ ਨਾਲ ਦੀ ਨਾਲ ਉਸ ਕਰੰਟ ਦੀ ਲਪੇਟ ਦੇ ਵਿੱਚ ਆ ਜਾਂਦਾ ਹੈ ਤੇ ਉਹਦੀ ਜਾਨ ਚਲੀ ਗਈ ਹੈ। ਤਾਂ ਕੁੱਲ ਮਿਲਾ ਕੇ ਉਹਦੇ ਵੀ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ ਤੇ ਕੁਝ ਲੋਕ ਕਹਿੰਦੇ ਨੇ ਕਿ ਸ਼ਾਰਟ ਸਰਕਟ ਹੋਇਆ ਸੀਗਾ, ਕੋਈ ਤਾਰ ਵਗੈਰਾ ਸੀ, ਇਸ ਕਰਕੇ ਕਰੰਟ ਆਇਆ। ਵੈਸੇ ਵੀ ਜਿਹੜੀਆਂ ਅੱਜਕੱਲ ਇਲੈਕਟ੍ਰਿਕ ਤਰੀਕੇ ਦੇ ਨਾਲ ਜਿਹੜੀਆਂ ਟ੍ਰੇਨਾਂ ਚੱਲਦੀਆਂ ਨੇ, ਉੱਪਰ ਬਿਜਲੀ ਦੇ ਜਿਹੜੇ ਖੰਭੇ ਹੁੰਦੇ ਨੇ, ਤਾਂ ਅਰਥਿੰਗ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ, ਕਿਉਂਕਿ ਬਰਸਾਤ ਹੈ ਤੇ ਟਰੈਕਾਂ ਦੇ ਉੱਤੇ ਪਾਣੀ ਖੜਿਆ ਹੈ। ਫਿਲਹਾਲ ਇਸ ਪੂਰੇ ਘਟਨਾਕ੍ਰਮ ਦੀ ਜਾਂਚ ਚੱਲ ਰਹੀ ਹੈ। ਰੇਲਾਂ ਮੁਲਤਵੀ ਕਰ ਦਿੱਤੀਆਂ ਗਈਆਂ ਨੇ।
यात्री ध्यान दीजिए, बारिश की वजह से काफ़ी गाड़ियाँ लेट हैं। यात्री कृपया अगली सूचना मिलने तक इंतजार कीजिए।
यात्री कृपया ध्यान दीजिए, बारिश की वजह से गाड़ी काफ़ी लेट है। अगली सूचना मिलने तक यात्री इंतजार करें। यात्री पर ध्यान दीजिए, टांडा दसुआ मुकेरियां पठानकोट जाने के लिए पैसेंजर गाड़ी आज बारिश की वजह से रद्द कर दी गई है। टांडा दसुआ मुकेरियां पठानकोट जाने के लिए पैसेंजर गाड़ी आज बारिश की वजह से रद्द कर दी गई है। यात्री कृपया ध्यान दीजिए, बारिश की वजह से आज काफ़ी गाड़ियां लेट हैं।
ये वर्कर था, ये लाइनें क्रॉस कर रहा था, लाइनों में पानी था, वो लाइनों में करंट था, उसने जब पानी में पैर रखा तो एक्सपायर कर गया।
तो क्या लाइनें पार कर रहा था, क्या काम कर रहा था उसमें?
नहीं, काम करने के लिए वो उधर लाइन क्रॉस का काम कर रहा था, लाइनें क्रॉस की और लाइनों में करंट आ गया और डेड हो गया।
तो कितने बजे की ये घटना है?
अराउंड 8 o'clock की होगी।
8 बजे की सुबह की।
हाँ,
तो उसकी डेड बॉडी यहाँ से ले गए हैं अभी?
ले गए हैं अभी।
कौन आए थे यहाँ पे लेने?
उस रेलवे पुलिस आई थी, वो ले गई।
अच्छा, तो कुछ पता चला है कि करंट कैसे आया है इसके बारे में?
इसलिए तो सभी ट्रेनें बंद है ना, लाइनों में करंट आ रहा था इसलिए ट्रेनें बंद है, सिग्नल काम नहीं कर रहा।
ਇਹ ਜੀ ਪਰਸ਼ੋਤਮ ਕੁਮਾਰ ਜੀ ਆ, ਇਹਨਾਂ ਦੀ ਮੌਤ ਹੋਈ ਆ, ਜੋ SNT ਵਿੱਚ ਸਿਗਨਲ ਵਿੱਚ ਨੌਕਰੀ ਕਰਦੇ ਸੀ। ਉਹ ਰੇਲਵੇ 'ਚ ਬਿਜਲੀ ਦਾ ਸਰਕਟ ਸ਼ਾਰਟ ਹੋਣ ਕਰਕੇ ਇਹਨਾਂ ਦੀ ਮੌਤ ਹੋਈ।
तो इस दौरान ये ड्यूटी पे तैनात थे जब इनकी मृत्यु हुई?
ਡਿਊਟੀ पर तैनात।
तो कैसे ये जो करंट लगने की वजह से मृत्यु हुई है?
करंट लगने की वजह से बता रहे।
तो ये 2 नंबर प्लेटफॉर्म के नज़दीक थे?
3 नंबर के प्लेटफार्म के नज़दीक।
अच्छा, तो
2 ते 3 के बीच।
और ये क्या लाइन पार कर रहे थे, क्या कर रहे थे उसमें?
ਜੀ, ਇਹ ਤਾਂ ਹੁਣ ਡਿਊਟੀ ਹੈ ਜੀ, ਡਿਊਟੀ ਜਦੋਂ ਉਹਨਾਂ ਦੀ ਡਿਊਟੀ ਉੱਧਰ, ਹੁਣ ਡਿਊਟੀ ਤੇ ਆਪਣੀ ਡਿਊਟੀ ਦੇ ਸੰਬੰਧ ਵਿੱਚ ਹੀ।
कहाँ के रहने वाले थे ये?
ਇਹ ਤੇ ਬਿਆਸ ਪਿੰਡ ਦੇ ਦੱਸਦੇ, ਬਿਆਸ ਪਿੰਡ।
जालंधर के ही।
ਜਲੰਧਰ ਦੇ।
अच्छा, तो अभी इनकी शव को मॉर्चरी में रखवा दिया गया है?
ਹੁਣ ਮੋਚਰੀ में ਰਖਾਇਆ ਸਿਵਲ ਹਸਪਤਾਲ।
हाँ, तो ये कितने समय से काम कर रहे थे रेलवे में?
ਇਹਨੂੰ 22-23 ਸਾਲ ਹੋ ਗਏ ਸਰ ਕੰਮ ਕਰਦੇ।
अच्छा, तो पारिवारिक सदस्यों को सौंपा जा रहा है शव?
ਪਰਿਵਾਰ ਮੈਂਬਰ ਆਏ ਆ ਹਸਪੀਟਲ में ਹੀ ਕਾਰਵਾਈ ਕਰ ਰਹੇ ਹਾਂ।
ਜ਼ਿਕਰਯੋਗ ਹੈ ਕਿ ਪੰਜਾਬ ਹੜ੍ਹਾਂ ਦੇ ਪ੍ਰਭਾਵ ਹੇਠ ਹੈ। ਵੱਖ-ਵੱਖ ਸੂਬਿਆਂ ਦੇ ਵਿੱਚ ਪੂਰਾ ਜਲਥਲ ਹੋ ਚੁੱਕਿਆ ਹੈ। ਖਾਸ ਕਰ ਦਰਿਆਵਾਂ ਦੇ ਨਾਲ ਲੱਗਦੇ ਇਲਾਕੇ ਜ਼ਿਆਦਾ ਪ੍ਰਭਾਵਿਤ ਹੋਏ ਨੇ ਤੇ ਸਭ ਤੋਂ ਵੱਧ ਜਿਹੜੀ ਮਾਰ ਪਈ ਹੈ ਉਹ ਗੁਰਦਾਸਪੁਰ ਦੇ ਪਿੰਡਾਂ ਨੂੰ ਪਈ ਹੈ। ਫਿਰੋਜ਼ਪੁਰ ਹੋ ਗਿਆ, ਫਾਜ਼ਿਲਕਾ ਹੋ ਗਿਆ, ਤਰਨਤਾਰਨ ਹੋ ਗਿਆ, ਹੁਣ ਅਜਨਾਲੇ ਤੱਕ ਵੀ ਪਾਣੀ ਪਹੁੰਚਦਾ ਨਜ਼ਰ ਆ ਰਿਹਾ। ਇਸ ਤੋਂ ਇਲਾਵਾ ਜਲੰਧਰ ਵਾਲੇ ਪਾਸੇ ਵੀ ਕਈ ਇਲਾਕੇ ਜਿਹੜੇ ਨੇ ਪਾਣੀ ਦੀ ਮਾਰ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਨੇ। ਕੁੱਲ ਮਿਲਾ ਕੇ 8 ਜਾਂ 9 ਜ਼ਿਲ੍ਹੇ ਕਹਿ ਸਕਦੇ ਹਾਂ ਜਿਹੜੇ ਪਾਣੀ ਦੇ ਪ੍ਰਭਾਵ ਹੇਠ ਆ ਚੁੱਕੇ ਨੇ ਤੇ ਅਜੇ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਪਾਣੀ ਹੈ ਉਹ ਡੈਮਾਂ ਦੇ ਵਿੱਚ ਇਕੱਠਾ ਹੋ ਰਿਹਾ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਬਾਰਿਸ਼ ਦਾ ਨਵਾਂ ਦੌਰ ਸ਼ੁਰੂ ਹੋ ਚੁੱਕਿਆ ਹੈ। ਉੱਤਰਾਖੰਡ ਦੇ ਵਿੱਚ ਵੀ ਬਰਸਾਤ ਨੇ ਕਾਫੀ ਤਬਾਹੀ ਕੀਤੀ ਹੈ।
ਤਾਂ ਵੱਖ-ਵੱਖ ਥਾਵਾਂ ਦੇ ਉੱਤੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਲੋਕਾਂ ਦਾ ਸਮਾਨ ਤੱਕ ਜਿਹੜਾ ਰੁੜ ਗਿਆ ਹੈ, ਕੀਮਤੀ ਜਾਨਾਂ ਰੁੜ ਗਈਆਂ ਨੇ, ਕਈ ਲੋਕ ਲਾਪਤਾ ਨੇ ਤੇ ਜਿਹੜਾ ਸੰਪਤੀ ਚਾਹੇ ਨਿੱਜੀ ਹੋਵੇ ਚਾਹੇ ਸਰਕਾਰੀ ਹੋਵੇ, ਉਹਦਾ ਵੀ ਕਰੋੜਾਂ ਦਾ ਨੁਕਸਾਨ ਹੋ ਚੁੱਕਿਆ ਹੈ। ਤੇ ਫਿਲਹਾਲ ਵੱਖ-ਵੱਖ ਥਾਵਾਂ ਦੇ ਉੱਤੇ ਪਾਣੀ ਖੜਾ ਹੈ, ਪਾਣੀ ਉਤਰੇਗਾ ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਨੁਕਸਾਨ ਦਾ ਅੰਦਾਜ਼ਾ ਲਗਾਇਆ ਜਾ ਸਕੇਗਾ ਕਿ ਕਿੰਨੇ ਕੁ ਮਾਲ ਡੰਗਰ ਦੀ ਜਾਨ ਚਲੀ ਗਈ, ਕਿੰਨੇ ਕੁ ਲੋਕ ਲਾਪਤਾ ਹੋ ਗਏ ਜਾਂ ਫਿਰ ਕਿੰਨੇ ਕੁ ਵਹੀਕਲ ਤੇ ਘਰਾਂ ਦਾ ਨੁਕਸਾਨ ਇਸ ਦੌਰਾਨ ਹੋ ਚੁੱਕਿਆ ਹੈ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।